ਲੋਕ ਹਿੱਤ, ਲੋਕਾਂ ਦੀ ਆਵਾਜ਼।
ਭਾਈ ਸਾਹਿਬ, ਅੱਜ ਤੁਸੀਂ ਆਏ ਹੋ ਭਾਈ ਸੁਖਦੇਵ ਸਿੰਘ ਬੱਬਰ ਦੀ ਬਰਸੀ ਤੇ ਜੀ, ਤੇ ਉੱਥੇ ਕਿੱਦਾਂ ਦਾ ਮਾਹੌਲ ਰਿਹਾ ਜੀ ਫਿਰ ਬਰਸੀ ਤੇ?
ਦੇਖੋ, ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਅੱਜ ਸਿੱਖ ਜਥੇਬੰਦੀਆਂ ਦਾ ਵੱਡਾ ਸਮੂਹ ਇੱਥੇ ਪਿੰਡ ਦਾਸੂਵਾਲ ਇਕੱਠਾ ਹੋਇਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਵੀ ਹਾਜ਼ਰੀ ਲਵਾ ਕੇ ਆਏ ਹਾਂ, ਕਿਉਂਕਿ ਸ਼ਹੀਦ ਕੌਮ ਦਾ ਸਰਮਾਇਆ ਨੇ। ਉਹਨਾਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ, ਉਹ ਬਹੁਤ ਵੱਡੀਆਂ ਨੇ। ਇਸੇ ਕਰਕੇ ਉਹਨਾਂ ਦਾ ਦੇਸ਼ ਅੰਦਰ, ਵਿਦੇਸ਼ ਅੰਦਰ, ਪੰਜਾਬ ਦੇ ਅੰਦਰ ਬਹੁਤ ਵੱਡਾ ਸਤਿਕਾਰ ਹੈ ਤੇ ਇਸ ਕਰਕੇ ਅਸੀਂ ਵੀ ਅੱਜ ਉੱਥੇ ਪਹੁੰਚੇ ਸੀ।
ਭਾਈ ਸਾਹਿਬ, ਜਿੱਦਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਿੱਛੇ ਹੁਣ ਧੜ ਤੋੜੇ ਬਾਗੀ ਹੋਏ ਧੜਾ ਏ, ਉਹਨਾਂ ਨੇ ਜਥੇਦਾਰ ਮੋਹਨ ਸਿੰਘ ਤੁੜ ਦੀ ਬਰਸੀ ਮਨਾਈ ਆ, ਸੰਤ ਲੌਂਗੋਵਾਲ ਦੀ ਮਨਾਉਣ ਜਾ ਰਹੇ ਆ, ਟੌਹੜਾ ਸਾਹਿਬ ਦਾ ਜਨਮ ਦਿਹਾੜਾ ਵੱਡੇ ਪੱਧਰ ਤੇ ਮਨਾਉਣ ਜਾ ਰਹੇ ਆ। ਕੀ ਤੁਹਾਨੂੰ ਨਹੀਂ ਲੱਗਦਾ ਵੀ ਅਕਾਲੀ ਦਲ ਜਿਹੜੇ ਆਪਣੇ ਪੁਰਾਣੇ ਵੱਡੇ ਆਗੂਆਂ ਨੂੰ ਭੁੱਲ ਗਿਆ, ਉਹਨਾਂ ਦੀਆਂ ਬਰਸੀਆਂ, ਉਹਨਾਂ ਦੇ ਜਿਹੜੇ ਸਾਲਾਨਾ ਸਮਾਗਮ ਹੀ ਉੱਥੇ ਨਾ ਜਾਣ ਕਾਰਨ ਜਿਹੜਾ ਦਰਜਾ ਜਿਹੜਾ ਇਹਦੀ ਗਿਰਾਵਟ ਦਾ ਕਾਰਨ ਇਹ ਵੀ ਹੋ ਸਕਦਾ?
ਦੇਖੋ, ਜਿਹੜੇ ਸਾਡੀ ਕੌਮ ਦੇ ਆਗੂ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਪਾਰਟੀ ਦੀਆਂ ਸੇਵਾਵਾਂ ਦਿੱਤੀਆਂ, ਚਾਹੇ ਉਹ ਜਥੇਦਾਰ ਮੋਹਨ ਸਿੰਘ ਜੀ ਤੁੜ ਨੇ, ਚਾਹੇ ਹੋਰ ਜਿੰਨੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਸਤਿਕਾਰ ਕਰੀਏ, ਉਹਨਾਂ ਦੇ ਜਿਹੜੀਆਂ ਬਰਸੀਆਂ ਵੀ ਮਨਾਈਏ, ਉਹਨਾਂ ਦੇ ਦਿਨ ਮਨਾਈਏ, ਇਹ ਬੜਾ ਜ਼ਰੂਰੀ ਹੈ। ਪਰ ਜਿਵੇਂ ਤੁਸੀਂ ਕਿਹਾ ਕਿ ਜਥੇਦਾਰ ਮੋਹਨ ਸਿੰਘ ਤੁੜ ਤੇ ਇੱਕ ਗਰੁੱਪ ਗਿਆ ਹੈ, ਤੇ ਇਹ ਦੇਖੋ ਕਿ ਤੁਸੀਂ ਪਿੱਛੇ ਲੰਮੇ ਸਮੇਂ ਤੋਂ ਦੇਖ ਸਕਦੇ ਹੋ ਕਿ ਇਹ ਲੋਕ ਕਦੇ ਉੱਥੇ ਅੱਗੇ ਨਹੀਂ ਪਹੁੰਚੇ। ਸੋ ਠੀਕ ਹੈ, ਦੇਰ ਆਏ ਦਰੁਸਤ ਆਏ, ਜਿਹੜੇ ਵੀ ਗਏ ਨੇ ਉਹ ਉਹਨਾਂ ਨੇ ਚੰਗਾ ਕੀਤਾ, ਸਾਰਿਆਂ ਨੂੰ ਜਾਣਾ ਚਾਹੀਦਾ। ਸੋ ਅਸੀਂ ਤਾਂ ਹਮੇਸ਼ਾ ਜਿਹੜੇ ਸਾਡੇ ਕੌਮ ਦੇ ਜਥੇਦਾਰ ਨੇ, ਕੌਮ ਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਪੰਥਕ ਜਥੇਬੰਦੀਆਂ ਦੇ ਖੇਤਰ ਦੇ ਵਿੱਚ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਆ, ਅਸੀਂ ਉੱਥੇ ਪਹੁੰਚਣ ਦੀ ਹਰ ਸੰਭਵ ਕੋਸ਼ਿਸ਼ ਕਰਦੇ ਹਾਂ।
ਜਿੱਦਾਂ ਹੁਣ ਉਹ ਮਤਲਬ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ, ਜਿਹੜਾ ਬਾਗੀ ਧੜਾ ਜਿਹਨੂੰ ਤੁਸੀਂ ਕਹਿੰਦੇ ਹੋ ਅਕਾਲੀ ਦਲ ਦਾ, ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੀ ਇੱਦਾਂ ਦੇ ਕੀ ਕਾਰਜ ਆਰੰਭੇ ਆ ਕੋਈ?
ਦੇਖੋ, ਗੱਲ ਇਹ ਆ ਕਿ ਕਿਸੇ ਨੂੰ ਬਾਗੀ ਕਹਿਣਾ, ਕਿਸੇ ਨੂੰ ਨਾਰਾਜ਼ ਕਹਿਣਾ, ਕਿਸੇ ਨੂੰ ਨਿਰਾਸ਼ ਕਹਿਣਾ, ਇਹ ਸ਼ਬਦ ਜਿਹੜੇ ਆ, ਇਹਨਾਂ ਦੀ ਅਹਿਮੀਅਤ ਕੋਈ ਨਹੀਂ ਹੈਗੀ। ਅਹਿਮੀਅਤ ਇਸ ਚੀਜ਼ ਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਡੀ ਖੇਤਰੀ ਪਾਰਟੀ ਹੈ, ਉਹਦੇ ਵਿੱਚ ਜੋ ਵੀ ਗਿਰਾਵਟ ਆਈ ਹੈ, ਜਿਸ ਪੱਧਰ ਦੇ ਵਿੱਚ ਖੰਡਾਅ ਆਇਆ, ਜਿਸ ਪੱਧਰ ਤੇ ਲੋਕਾਂ ਨਾਲ ਕਨੈਕਟੀਵਿਟੀ ਟੁੱਟੀ ਹੈ, ਉਹਦੇ ਲਈ ਮੈਂ ਪਹਿਲਾਂ ਵੀ ਇਹ ਗੱਲ ਕਹੀ, ਅੱਜ ਫਿਰ ਮੈਂ ਦੁਹਰਾਉਣੀ ਚਾਹੁੰਦਾ ਕਿ ਇਹ ਜਿਹੜੀ ਕੋਰ ਕਮੇਟੀ ਸੀ, ਜਿਹਦੇ ਸਾਰੇ ਸੱਜਣ ਆਗੂ ਸਨ ਔਰ ਸਾਰੀਆਂ ਮੀਟਿੰਗਾਂ ਦੇ ਵਿੱਚ ਬੈਠਦੇ ਸਨ, ਫੈਸਲੇ ਲੈਂਦੇ ਸਨ, ਹੱਥ ਖੜ੍ਹੇ ਕਰਕੇ ਜੈਕਾਰੇ ਲਾ ਕੇ ਸਾਰੇ ਫੈਸਲੇ ਲੈਂਦੇ ਸੀ। ਤੇ ਇਹ ਜੇ ਅੱਜ ਕੋਈ ਘਟਨਾ ਵਾਪਰੀ ਹੈ ਤੇ ਜਿਸ ਪੱਧਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜੇ ਇੱਕ ਮਸਲਾ ਗਿਆ ਹੈ, ਜਿਹਦਾ ਸਪਸ਼ਟੀਕਰਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਦਿੱਤਾ ਹੈ। ਤੇ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਖੁੱਲ੍ਹੇ ਮਨ ਦੇ ਨਾਲ ਇਹ ਸਵੀਕਾਰ ਕਰਨਾ ਚਾਹੀਦਾ ਕਿ ਉਹਨਾਂ ਦੇ ਕਾਰਜਕਾਲ ਦਰਮਿਆਨ ਜੋ ਕੁਝ ਵਾਪਰਿਆ, ਉਹ ਮੰਦਭਾਗਾ ਸੀ ਤੇ ਉਹਦੇ ਲਈ ਕਿਸੇ ਇੱਕ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਜਗ੍ਹਾ ਸਮੂਹ ਤੌਰ ਦੇ ਉੱਤੇ ਉਹਦੀ ਜ਼ਿੰਮੇਵਾਰੀ ਕਬੂਲੀ ਜਾਵੇ, ਖੁੱਲ੍ਹੇ ਮਨ ਨਾਲ ਕਬੂਲੀ ਜਾਵੇ, ਤਾਂ ਕਿ ਲੋਕਾਂ ਨੂੰ ਨਜ਼ਰ ਆਵੇ ਕਿ ਵਾਕਿਆ ਹੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਆਪਣੀ ਗਲਤੀਆਂ ਦਾ ਅਹਿਸਾਸ ਕਰ ਰਹੀ ਹੈ। ਤਾਂ ਫਿਰ ਅੱਗੇ ਵਧਣ ਦੀ ਲੋੜ ਹੈ, ਕਿਉਂਕਿ ਪੰਜਾਬ ਇਸ ਵੇਲੇ ਨਸ਼ਿਆਂ ਦੀ ਮਾਰ ਹੇਠ ਜੂਝ ਰਿਹਾ। ਸਾਡੀ ਇੱਕ ਜਨਰੇਸ਼ਨ ਜਿਹੜੀ ਹੈ, ਉਹ ਜਿਸ ਨੂੰ ਇਹਨਾਂ ਨੇ ਅੱਤਵਾਦ ਕਿਹਾ, ਉਸ ਦੇ ਵਿੱਚ ਖਤਮ ਕਰ ਦਿੱਤੀ ਗਈ। ਸਰਕਾਰਾਂ ਨੇ ਉਹਨੂੰ ਅੱਤਵਾਦ ਦਾ ਨਾਮ ਦਿੱਤਾ, ਅਸੀਂ ਉਹਨੂੰ ਸੰਘਰਸ਼ ਕਹਿੰਦੇ ਸੀ। ਇਸੇ ਤਰੀਕੇ ਨਾਲ ਜਿਹੜੀ ਹੁਣ ਦੂਸਰੀ ਜਨਰੇਸ਼ਨ ਹੈ, ਉਸ ਦੇ ਵਿੱਚ ਜਿੰਨੇ ਵੀ ਬੱਚੇ ਨੇ 15 ਸਾਲ ਤੋਂ ਲੈ ਕੇ 40 ਸਾਲ ਤੱਕ, ਉਹ ਅੱਜ ਨਸ਼ਿਆਂ ਦੇ ਵਿੱਚ ਗਲਤਾਨ ਨੇ। ਤੇ ਪ੍ਰੋਕਸੀ ਵਾਰ ਇੱਕ ਬਹੁਤ ਵੱਡਾ ਨਸ਼ਿਆਂ ਦਾ ਤੰਤਰ ਜਿਹੜਾ ਉਹ ਪੰਜਾਬ ਵਿੱਚ ਫੈਲ ਚੁੱਕਾ। ਡਰੱਗ ਮਾਫੀਏ ਦੇ ਉੱਤੇ ਕੋਈ ਡਰ ਨਹੀਂ ਹੈਗਾ। ਡਰੱਗ ਮਾਫੀਆ ਚਿੱਟੇ ਦਿਨ ਇਹ ਜਿਹੜਾ ਨਸ਼ਿਆਂ ਦੀ ਜਿਹੜੀ ਹਰ ਜਗ੍ਹਾ ਦੇ ਉੱਤੇ ਸਪਲਾਈ ਕਰ ਰਿਹਾ। ਪੁਲਿਸ ਤੰਤਰ ਜਿਹੜਾ ਉਹ ਬਿਲਕੁਲ ਫੇਲੀਅਰ ਹੈ ਉਹਦਾ, ਡਰਦੇ ਨੇ ਪੁਲਿਸ ਵਾਲੇ ਆਪ, ਤੇ ਬਹੁਤਾਤ ਦੇ ਵਿੱਚ ਪੁਲਿਸ ਵਾਲੇ ਖੁਦ ਨਸ਼ੇ ਸੇਵਨ ਕਰ ਰਹੇ ਨੇ। ਡੋਪ ਟੈਸਟ ਅੱਜ ਹੋ ਜਾਵੇ ਤੇ ਬਹੁਤ ਕੁਝ ਸਾਹਮਣੇ ਆ ਜਾਵੇਗਾ। ਸੋ ਦੂਜੇ ਪਾਸੇ ਜਿਹੜੀ, ਕਿਉਂਕਿ ਬਾਰਡਰ ਸਟੇਟ ਹੈ ਤੇ ਆਲੇ ਦੁਆਲੇ ਤੋਂ ਵੀ ਨਸ਼ਾ ਜਿਹੜਾ ਉਹ ਪੰਜਾਬ ਵੱਲ ਧੱਕਿਆ ਜਾ ਰਿਹਾ, ਤੇ ਇੱਥੇ ਜਿਹੜਾ ਇੱਕ ਡਰੱਗ ਮਾਫੀਆ ਜਿਹੜਾ, ਜਿਵੇਂ ਮੈਕਸੀਕੋ ਦੇ ਵਿੱਚ ਇੱਕ ਡਰੱਗ ਮਾਫੀਆ ਚੱਲਦਾ, ਉੱਥੇ ਹਰ ਦਿਨ ਜਿਹੜਾ ਕਲੈਸ਼ ਹੁੰਦਾ, ਉਸੇ ਤਰੀਕੇ ਨਾਲ ਪੰਜਾਬ ਦੇ ਤੁਸੀਂ ਹਰ ਖੇਤਰ ਦੇ ਵਿੱਚ ਦੇਖ ਲਓ, ਚਾਹੇ ਬਾਰਡਰ ਏਰੀਆ, ਚਾਹੇ ਉਹ ਮਾਲਵਾ ਬੈਲਟ ਹੈ, ਚਾਹੇ ਦੁਆਬਾ ਬੈਲਟ ਹੈ, ਹਰ ਜਗ੍ਹਾ ਦੇ ਉੱਤੇ ਨਸ਼ਾ ਜਿਹੜਾ ਉਹ ਵੱਡੀ ਪੱਧਰ ਦੇ ਉੱਤੇ ਪਨਪਿਆ ਹੋਇਆ। ਸੋ ਉਹਦੇ ਲਈ ਸਾਨੂੰ ਜਾਗਰੂਕ ਹੋਣਾ ਪਵੇਗਾ, ਕਿਉਂਕਿ ਜੇ ਇਹ ਜੈਨੋਸਾਈਡ ਇਸੇ ਤਰ੍ਹਾਂ ਜਾਰੀ ਰਿਹਾ, ਨਸਲਕੁਸ਼ੀ ਜਾਰੀ ਰਹੀ, ਤਾਂ ਅਸੀਂ ਇੱਕ ਪੀੜ੍ਹੀ ਆਪਣੀ ਪੂਰੀ ਪਹਿਲਾਂ ਗਵਾ ਚੁੱਕੇ ਹਾਂ, ਇੱਕ ਪੀੜ੍ਹੀ ਹੋਰ ਗਵਾ ਲਵਾਂਗੇ, ਤਾਂ ਫਿਰ ਆਉਣ ਵਾਲਾ ਜਿਹੜਾ ਪੰਜਾਬ ਦਾ ਭਵਿੱਖ ਹੈ, ਉਹ ਬੜਾ ਹੀ ਧੁੰਦਲਾ ਨਜ਼ਰ ਆਵੇਗਾ।
ਇਹ ਭਾਈ ਸਾਹਿਬ, ਪੀੜ੍ਹੀ ਜਿਹੜੀ ਆ ਗਵਾਚ ਗਈ ਆ। ਹੁਣ ਪਿੰਡਾਂ ਦੇ ਵਿੱਚ ਨਾ ਜਿਹੜਾ ਨਸ਼ੇ ਲੋਕੀ ਟੀਕੇ ਲਾਉਂਦੇ ਨਾ, ਉਹਦੇ ਨਾਲ ਲੋਕਾਂ ਨੂੰ ਏਡਜ਼, ਕਾਲਾ ਪੀਲੀਆ ਬਹੁਤ ਜ਼ਿਆਦਾ ਇਹ ਵੱਧ ਗਿਆ।
ਦੇਖੋ, ਹੌਸਪੀਟਲ
ਹਾਂ, ਜਿਹੜਾ ਇਲਾਜ ਕੋਈ ਉਹਦਾ ਹੈ ਨਹੀਂ ਗਾ।
ਥਾਂ ਥਾਂ ਤੇ ਹੌਸਪੀਟਲ ਖੜ੍ਹੇ ਆ। ਅੱਜ ਤੁਸੀਂ ਦੇਖੋ, ਅਦਾਲਤਾਂ ਦੇ ਵਿੱਚ ਜਿਹੜੇ ਬਹੁਤਾਤ ਕੇਸ ਨੇ, ਨਵੇਂ ਵਿਆਹੇ ਜੋੜਿਆਂ ਦੇ ਤਲਾਕ ਹੋ ਰਹੇ ਆ, ਕਿਉਂਕਿ ਨਪੁੰਸਕ ਹੋ ਰਹੀ ਹੈ।
ਜੋੜਿਆਂ ਤਲਾਕ ਦੇ ਕੇਸ,
ਸਾਡੀ ਜਵਾਨ ਪੀੜ੍ਹੀ ਦਾ ਵੱਡਾ ਹਿੱਸਾ ਨਪੁੰਸਕ ਹੋ ਰਿਹਾ, ਜਿਸ ਕਰਕੇ ਤਲਾਕ ਹੋ ਰਹੇ ਨੇ। ਤੇ ਅਗਾਂਹ ਬੱਚੇ ਜਿਹੜੇ ਆ, ਜਿਹੜਾ ਸਾਡਾ ਭਵਿੱਖ ਹੈ, ਜਿਹੜੀ ਇੱਕ ਨਵੀਂ ਜਨਰੇਸ਼ਨ ਸਾਡੇ ਕੋਲ ਆਉਣੀ ਹੈ, ਉਹ ਵੀ ਅੱਗੇ ਉਹਦੇ ਤੇ ਵੀ ਰੋਕ ਲੱਗ ਰਹੀ।
ਇਹ ਭਾਈ ਸਾਹਿਬ, ਤੁਹਾਡੀ ਗੱਲ ਰੁਕਦੀ ਆ। ਜੇ ਇੱਕ ਖੇਤਰੀ ਪਾਰਟੀ ਦਾ ਕੰਮ ਹੁੰਦਾ ਜਿਹੜੀਆਂ ਇਹੋ ਜਿਹੀਆਂ ਪੰਜਾਬ ਦੀਆਂ ਮੰਗਾਂ ਮੁਸ਼ਕਲਾਂ ਨੂੰ ਵੱਡੇ ਪੱਧਰ 'ਤੇ ਉਠਾਉਣਾ। ਹੁਣ ਜਿਸ ਤਰ੍ਹਾਂ ਖੇਤਰੀ ਪਾਰਟੀ ਬੜੇ ਆਪਦੀ ਝੰਜਟ 'ਚ ਫਸ ਗਈ ਆ ਵੀ ਆਪ ਦਾ ਇੱਕ ਜਿਹੜਾ ਗਿਰਾਵਟ ਬੜੀ ਉਹਦੇ 'ਚ ਆ ਗਈ ਹੈ। ਉਹ ਕਿਸ ਤਰ੍ਹਾਂ ਲੋਕਾਂ ਦਾ ਮਨ ਜਿੱਤੂ ਤੇ ਕਿਸ ਤਰ੍ਹਾਂ ਮੁੜ ਸੁਰਜੀਤੀ ਵੱਲ ਜਾਊਗੀ?
ਦੇਖੋ, ਇਹ ਆ ਕਿ ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਦੁਸ਼ਵਾਰੀਆਂ ਵੀ ਨੇ, ਇੱਥੇ ਬਹੁਤ ਸਾਜ਼ਿਸ਼ਾਂ ਵੀ ਨੇ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਜਿਹੜੇ ਸਾਡੇ ਸੱਤ ਪੁਰਸ਼ ਨੇ, ਜਿਹੜੇ ਚੰਗੇ ਲੋਕ ਨੇ, ਉਹਨਾਂ ਨੂੰ ਆਉਣਾ ਪਵੇਗਾ ਅੱਗੇ। ਪਿੰਡਾਂ ਦੇ ਵਿੱਚ ਇਹੋ ਜਿਹੀਆਂ ਸਭਾ ਸੁਸਾਇਟੀਆਂ ਪਹਿਲਾਂ ਤੋਂ ਹੀ ਬਣੀਆਂ ਹੋਈਆਂ, ਕਲੱਬ ਬਣੇ ਹੋਏ ਨੇ, ਲੇਕਿਨ ਇੱਕ ਉਹਨੂੰ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਅੱਗੇ ਤੁਰਨਾ ਪਵੇਗਾ। ਅਤੇ ਇਹ ਜਿਹੜਾ ਇੱਕ ਜਿਵੇਂ ਪੋਲੀਓ ਵਰਗੀ ਮੁਹਿੰਮ ਜਿਹੜੀ ਹੈ, ਉਹ ਸਾਨੂੰ ਆਪਣੇ ਲਈ ਆਪ ਚਲਾਉਣੀ ਪਏਗੀ। ਹੁਣ ਦੇਖੋ ਨਾ ਕਿ ਦੇਸ਼ ਦੇ ਵਿੱਚੋਂ ਆਂਹਦੇ ਪੋਲੀਓ ਖਤਮ ਹੋ ਗਿਆ, ਉਸ ਤਰੀਕੇ ਦੀ ਮੁਹਿੰਮ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਵਿੱਢਣੀ ਪਏਗੀ, ਤਾਂ ਕਿ ਘਰ ਘਰ ਦੇ ਵਿੱਚ ਜਿਹੜਾ ਨਸ਼ੇ ਦਾ ਬੋਲਬਾਲਾ ਉਹਨੂੰ ਖਤਮ ਕੀਤਾ ਜਾਵੇ। ਔਰ ਇੱਥੇ ਕਾਨੂੰਨ ਦਾ ਰਾਜ ਜਿਹੜਾ ਬਿਲਕੁਲ ਖਤਮ ਹੁੰਦਾ ਜਾ ਰਿਹਾ, ਉਸ ਦੀ ਬੜੀ ਵੱਡੀ ਲੋੜ ਹੈ। ਆਹ ਜਿਹੜੀ ਸਰਕਾਰ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਬੜੇ ਦਮਗਜੇ ਮਾਰੇ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਲੇਕਿਨ ਇਹਨਾਂ ਨੇ ਵੀ ਇੱਕ ਤਰ੍ਹਾਂ ਹੱਥ ਖੜ੍ਹੇ ਕਰ ਲਏ ਆ ਕਿ ਅਸੀਂ ਨਸ਼ੇ ਨਹੀਂ ਖਤਮ ਕਰ ਸਕਦੇ। ਸੋ ਇੱਥੇ drug mafia, sand mafia, land mafia, ਤਰ੍ਹਾਂ ਤਰ੍ਹਾਂ ਦਾ ਮਾਫੀਆ।
ਇਹੋ ਦੋਸ਼ ਅਕਾਲੀ ਦਲ ਦੀ ਸਰਕਾਰ ਤੇ ਲੱਗਦੇ ਰਹੇ ਉਦੋਂ।
ਇਹੋ ਹੀ ਗੱਲ ਹੈ ਨਾ, ਇਹ ਇੱਕ ਦੂਜੇ 'ਤੇ ਦੋਸ਼ ਲਾਉਣ ਦੀ ਬਜਾਏ ਮੈਂ ਤਾਂ ਆਪਣੀ ਪਾਰਟੀ ਨੂੰ ਵੀ ਸੁਝਾਅ ਦਿੱਤਾ ਕਿ ਸਾਨੂੰ ਸ਼ੈਡੋ ਗੌਰਮੈਂਟ ਤਿਆਰ ਕਰਨੀ ਪਏਗੀ ਪੈਰਲਲ, ਜਿਵੇਂ ਯੂਕੇ ਦੇ ਵਿੱਚ, ਕਿ ਅਸੀਂ ਹਰ ਜਗ੍ਹਾ ਦੇ ਉੱਤੇ, ਜ਼ਰੂਰੀ ਨਹੀਂ ਕਿ ਜਿੱਤਿਆ ਹੋਇਆ MLA ਹੀ ਕੁਝ ਕਰ ਸਕਦਾ, ਜਿਹੜਾ ਹਾਰਿਆ ਹੋਇਆ MLA ਆ ਉਹਨੂੰ ਵੀ ਲੋਕਾਂ ਨੇ ਵੋਟਾਂ ਪਾਈਆਂ ਹੁੰਦੀਆਂ, ਉਹ ਆਪਣੇ ਫਰਜ਼ਾਂ ਦੀ ਪੂਰਤੀ ਉਸੇ ਢੰਗ ਨਾਲ ਕਰੇ, ਇਹ ਮਹਿਸੂਸ ਕਰਕੇ ਕਿ ਮੈਂ ਲੋਕਾਂ ਦਾ ਨੁਮਾਇੰਦਾ।
ਹਾਂਜੀ,
ਵੱਖਰੀ ਗੱਲ ਹੈ ਕਿ ਨਹੀਂ, ਥੋੜ੍ਹੀਆਂ ਵੋਟਾਂ 'ਤੇ ਕੋਈ ਬੰਦਾ ਹਾਰ ਗਿਆ, ਉਹਨੂੰ ਆਪਣੀ ਹਾਰ ਮੰਨਣ ਦੀ ਬਜਾਏ ਲੋਕਾਂ ਦੇ ਵਿੱਚ ਜਾਣਾ ਚਾਹੀਦਾ, ਲੋਕਾਂ ਦਾ ਸਹਿਯੋਗ ਲੈ ਕੇ ਇਹ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਕੁਰੀਤੀਆਂ ਉਹਨਾਂ ਨੂੰ ਖਤਮ ਕਰਨ ਲਈ ਇੱਕ ਅੱਛੇ ਤਰੀਕੇ ਦੇ ਨਾਲ ਅੱਗੇ ਆਉਣਾ ਚਾਹੀਦਾ।
ਜਿਸ ਤਰ੍ਹਾਂ ਹੁਣ ਬੇਅਦਬੀ ਦੀ ਮਸਲਾ ਬੜਾ ਫਿਰ ਦੁਬਾਰਾ ਭਖਿਆ। ਹੁਣ ਇਹ ਵੀ ਗੱਲ ਸਾਹਮਣੇ ਆਈ ਆ ਵੀ ਸਰਕਾਰ, ਪੰਥਕ ਸਰਕਾਰ ਬੇਅਦਬੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਆਪਣੇ ਪਾਠੀਆਂ ਨੂੰ, ਆਪਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨਾਂ ਨੂੰ ਜਵਾਹਰ ਕੇ ਪਿੰਡ ਕਟਾਉਂਦੀ ਰਹੀ ਪੁਲਿਸ ਤੋਂ।
ਨਹੀਂ ਦੇਖੋ, ਗੱਲ ਇਹ ਆ, ਬਹੁਤ ਉਹਦੀ ਤਾਂ ਸਜ਼ਾ ਭੁਗਤ ਹੀ ਰਹੇ ਹਾਂ, ਉਹਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਜੋ ਘਟਨਾਕ੍ਰਮ ਪਿਛਲੇ ਸਮੇਂ 'ਚ ਵਾਪਰਿਆ ਉਹ ਸਾਡੀ ਅਣਗਹਿਲੀ ਦਾ ਕਾਰਨ ਸੀ, ਜਿਸ ਕਰਕੇ ਸਾਰਾ ਕੁਝ ਵਾਪਰਿਆ।
ਇਹ ਬੜਾ ਮੁੱਦਾ ਸਾਹਮਣੇ ਆਇਆ, ਬੜਾ ਭਖਿਆ।
ਪਰ ਮੈਂ ਨਾਲ ਹੀ ਗੱਲ ਕਹਿਣੀ ਚਾਹੁੰਦਾ ਕਿ ਬੀਤੇ ਦਿਨੀ ਪੰਜ ਸਿੰਘ ਸਾਹਿਬਾਨ ਨੇ ਇੱਕ ਬਹੁਤ ਹੀ ਸੁਲਝਿਆ ਹੋਇਆ ਫੈਸਲਾ ਲਿਆ ਹੈ, ਜਿਹਦੀ ਮੰਗ ਵੀ 13 ਤਰੀਕ ਨੂੰ ਮੈਂ ਖੁਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਮਿਲ ਕੇ ਕੀਤੀ ਸੀ ਕਿ ਜਿਹੜੀਆਂ ਬੇਅਦਬੀਆਂ ਤਾਂ ਰੁਕ ਸਕਦੀਆਂ ਜੇ ਪਿੰਡਾਂ 'ਚ ਪਹਿਰੇਦਾਰ ਕਮੇਟੀਆਂ ਬਣਨਗੀਆਂ, ਜੇ ਗ੍ਰੰਥੀ ਸਿੰਘਾਂ ਨੂੰ ਅਸੀਂ ਜਿਹੜਾ ਕਿ ਉਹਨਾਂ ਨੂੰ ਅੱਛੇ ਤਰੀਕੇ ਦੇ ਨਾਲ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਸਕਣ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਨੂੰ ਚੰਗੀਆਂ ਤਨਖਾਹਾਂ ਦਿੱਤੀਆਂ ਜਾਣ ਅਤੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਦੀ ਵੀ ਕੁਤਾਹੀ ਤੋਂ ਰੋਕਿਆ ਜਾਵੇ। ਕਿਉਂਕਿ ਪਿੰਡਾਂ 'ਚ ਦੇਖਦੇ ਹਾਂ ਕਿ ਗੁਰਦੁਆਰੇ ਦਾ ਗ੍ਰੰਥੀ ਸਿੰਘ ਘੱਟ ਤਨਖਾਹ ਹੋਣ ਕਰਕੇ ਉਹਨੇ ਤਿੰਨ ਤਿੰਨ ਚਾਰ ਚਾਰ ਕੰਮ ਆਪਣੇ ਭਵਿੱਖ ਦੇ ਵਾਸਤੇ ਕਰਨ ਦੀ ਕੋਸ਼ਿਸ਼ ਕਰਦਾ, ਜਿਸ ਕਰਕੇ ਗੁਰਦੁਆਰੇ ਸੁੰਨੇ ਨੇ, ਲੋਕ ਜਿਹੜੇ ਆ ਹੋਰ ਕੰਮਾਂ ਕਾਜਾਂ 'ਚ ਲੱਗੇ ਆ। ਬਜ਼ੁਰਗਾਂ ਨੂੰ ਮੈਂ ਅਪੀਲ ਕੀਤੀ ਸੀ ਕਿ ਖੁੰਡਾਂ ਦੇ ਉੱਤੇ ਬੈਠ ਕੇ ਤਾਸ਼ ਖੇਡਦੇ ਆ, ਹੋਰ ਕੰਮਾਂ ਦੇ ਵਿੱਚ ਚੁਗਲੀਆਂ, ਨਿੰਦਿਆ, ਉਸ ਕੰਮਾਂ ਦੇ ਵਿੱਚ ਪਏ ਹੋਏ ਆ, ਉਹ ਸਾਰਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਣ, ਸੁਖਮਨੀ ਸਾਹਿਬ ਦਾ ਪਾਠ ਕਰਨ, ਬਾਣੀ ਪੜ੍ਹਨ, ਸਿਮਰਨ ਦੇ ਨਾਲ ਜੁੜਨ, ਤਾਂ ਉੱਥੇ ਹਾਲਾਤ ਬਹੁਤ ਬਦਲ ਸਕਦੇ।
ਇੱਕ ਭਾਈ ਸਾਹਿਬ, ਜਿੱਦਾਂ ਹੁਣ ਇਹ ਦੋਸ਼ ਲਾਇਆ ਜਾ ਰਿਹਾ ਵੀ ਭਾਜਪਾ ਸਾਰਾ ਕੁਝ ਕਰਾ ਰਹੀ ਹੈ, ਜੇ ਕੱਲ੍ਹ ਨੂੰ 27 ਦੇ ਵਿੱਚ ਭਾਜਪਾ ਨਾਲ ਸਮਝੌਤਾ ਹੋ ਜਾਂਦਾ ਤਾਂ ਫਿਰ ਕਿੱਦਾਂ ਇਹਨੂੰ ਫੇਸ ਕਰੋਗੇ?
ਦੇਖੋ, ਖੇਤਰੀ ਪਾਰਟੀ ਦੀ ਜਿਵੇਂ ਤੁਸੀਂ ਗੱਲ ਕੀਤੀ, ਇਹਨੂੰ ਆਪਣੇ ਬਲਬੂਤੇ ਦੇ ਉੱਤੇ ਹੀ ਅੱਗੇ ਆਉਣਾ ਚਾਹੀਦਾ। ਭਾਜਪਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਕੱਲੀ ਭਾਜਪਾ ਨਹੀਂ, ਜਿਹੜੀ ਵੀ ਕੇਂਦਰੀ ਸਰਕਾਰ ਆਉਂਦੀ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਖੇਤਰ ਦੇ ਲੋਕਾਂ ਦੇ ਹੱਕਾਂ ਹਕੂਕਾਂ ਨੂੰ ਲਤਾੜਿਆ ਜਾਵੇ, ਨਿਚੋੜਿਆ ਜਾਵੇ। ਇਹ ਸਾਡੇ ਨਾਲ ਪਹਿਲਾਂ ਤੋਂ ਹੁੰਦਾ ਆ, ਖਾਸ ਕਰਕੇ ਪੰਜਾਬ ਦੇ ਲਈ। ਕਿਸੇ ਵੀ ਸਰਕਾਰ ਨੇ ਸੁਹਿਰਦਤਾ ਨਹੀਂ ਵਰਤੀ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਹੁਣ ਬੀਜੇਪੀ ਦੀ ਸਰਕਾਰ ਹੈ। ਇਹ ਸਮੇਂ-ਸਮੇਂ ਸਾਡੇ ਨਾਲ ਜਿਹੜੀਆਂ ਲੋਟੂ ਨੀਤੀਆਂ, ਜਿਹੜੀਆਂ ਆਪਣੇ ਅੰਗਰੇਜ਼ ਨੀਤੀ ਹੈ ਜਿਹੜੀ ਪਾੜੋ ਤੇ ਰਾਜ ਕਰੋ, ਉਹ ਨੀਤੀ ਹਮੇਸ਼ਾ ਹੀ ਸਾਡੇ 'ਤੇ ਭਾਰੂ ਰਹੀ ਹੈ, ਹੁਣ ਵੀ ਇਹ ਚੱਲ ਰਹੀ ਹੈ।
ਜਿੱਦਾਂ ਹੁਣ ਅਕਾਲ ਤਖਤ ਦਾ ਫੈਸਲੇ ਤੋਂ ਤੁਹਾਡੀ ਕੀ ਉਮੀਦ ਹੈ ਵੀ ਕਿੱਦਾਂ ਦਾ ਫੈਸਲਾ ਆ ਸਕਦਾ ਜੀ?
ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਅੱਗੇ ਨਤਮਸਤਕ ਹੋਏ ਹਾਂ ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਦੇ ਕੋਲ ਪਹੁੰਚੇ ਆ। ਉਹਨਾਂ ਨੇ ਆਪਣਾ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਦਿੱਤਾ ਤੇ ਮੈਂ ਤਾਂ ਪੰਜ ਸਿੰਘ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਫੈਸਲਾ ਜਿਸ ਦੇ ਨਾਲ ਕੌਮ ਦੀ ਚੜ੍ਹਦੀ ਕਲਾ ਹੋਵੇ, ਜਿਸ ਦੇ ਨਾਲ ਖੇਤਰੀ ਪਾਰਟੀ ਅੱਗੇ ਵਧੇ, ਉਹ ਫੈਸਲਾ ਦੇਣ ਤੇ ਜਿਹੜਾ ਵੀ ਫੈਸਲਾ ਉਹ ਦੇਣਗੇ, ਉਹ ਸਿਰ ਮੱਥੇ ਪਾਰਟੀ ਨੂੰ ਮੰਨਣਾ ਚਾਹੀਦਾ।
ਇਹ ਜਦੋਂ ਤੁਹਾਡੇ ਨਾਰਾਜ਼ ਧੜਾ ਜਾ ਕੇ ਸਿੰਘ ਸਾਹਿਬ ਨੂੰ ਵਾਰ-ਵਾਰ ਮਿਲ ਰਿਹਾ, ਤੁਹਾਨੂੰ ਕੀ ਲੱਗਦਾ ਵੀ ਵਾਰ-ਵਾਰ ਮਿਲਣਾ ਚਾਹੀਦਾ ਜਾਂ ਇਹਦੀ ਕੀ ਜ਼ਰੂਰਤ ਫਿਰ ਪੈਂਦੀ?
ਇਹ ਨਹੀਂ, ਵੱਖਰੇ ਗਰੁੱਪ ਬਣਾਉਣ ਦੀ ਬਜਾਏ ਇਹਨਾਂ ਨੇ ਖੁਦ ਉਹ ਗਲਤੀਆਂ ਦੇ ਭਾਗੀਦਾਰ ਨੇ। ਇਹਨਾਂ ਨੂੰ ਨਾਲ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਾਣਾ ਚਾਹੀਦਾ ਸੀ। ਚਲੋ ਵੱਖਰੇ ਚਲੇ ਗਏ, ਲੇਕਿਨ ਫੈਸਲਾ ਤਾਂ ਸਾਰਿਆਂ ਦੇ ਉੱਤੇ ਹੀ ਲਾਗੂ ਹੋਣਾ। ਇਸ ਕਰਕੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਉਹ ਸਾਰੀਆਂ ਵੀਡੀਓਜ਼ ਜਿਨ੍ਹਾਂ ਦੇ ਵਿੱਚ ਇਹ ਲੋਕ ਉੱਥੇ ਜਾ ਕੇ ਡੇਰਾ ਸੌਦਾ ਸਾਧ ਦੇ, ਇਹ ਚਾਹੇ ਬਾਗੀ ਧੜਾ ਹੈ, ਚਾਹੇ ਦੂਜੀ ਧੜਾ ਹੈ, ਇਹ ਸਾਰਾ ਕੁਝ ਸਾਹਮਣੇ ਆ ਚੁੱਕਾ। ਜਲਦੀ ਜਲਦੀ ਇਹਦਾ ਫੈਸਲਾ ਵੀ ਆਵੇਗਾ ਤਾਂ ਉਹਦੇ ਸਭ ਕਲੀਅਰ ਹੋ ਜਾਏਗਾ।
ਧੰਨਵਾਦ ਜੀ।
ਧੰਨਵਾਦ।